ਪਿਆਰੇ ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਪੰਜਾਬ ਡਿਜੀਟਲ ਸਕੂਲ ਦੇ ਵਿੱਚ। ਅੱਜ ਅਸੀਂ 10ਵੀਂ ਕਲਾਸ ਦੀ ਵਾਰਤਕ ਭਾਗ ਰਬਾਬ ਮੰਗਉਣ ਦਾ ਵਿਰਤਾਂਤ ਦਾ ਸਾਰ ਲੈ ਕੇ ਹਾਜ਼ਰ ਹਾਂ। ਰਬਾਬ ਮੰਗਉਣ ਦਾ ਵਿਰਤਾਂਤ, ਲੇਖਕ ਗਿਆਨੀ ਦਿੱਤ ਸਿੰਘ। ਗੁਰੂ ਨਾਨਕ ਦੇਵ ਜੀ ਵੇਦੀ ਖੱਤਰੀ ਜਾਤ ਨਾਲ ਸੰਬੰਧਿਤ ਅਤੇ ਭਲਿਆਂ ਦੇ ਪੁੱਤ ਪੋਤੇ ਖਾਣਾ ਪੀਣਾ ਅਤੇ ਪਹਿਨਣਾ ਭੁੱਲ ਕੇ ਜੰਗਲ ਵਿੱਚ ਬੈਠ ਕੇ ਨਾਲ ਮਰਦਾਨੇ ਡੂਮ ਨੂੰ ਸਾਥੀ ਬਣਾ ਲਿਆ ਅਤੇ ਹਿੰਦੂ ਮੁਸਲਮਾਨਾਂ ਤੋਂ ਵੱਖਰੀ ਚਾਲ ਚੱਲ ਕੇ ਕਰਤਾਰ ਦੇ ਗੁਣ ਗਾਉਂਦਿਆਂ ਦੇਖ ਕੇ ਲੋਕ ਕੁਰਾਹੀਆ ਕਹਿਣ ਲੱਗੇ। ਜਦੋਂ ਗੁਰੂ ਨਾਨਕ ਦੇਵ ਜੀ ਨੇ ਕੀ ਹੈ, ਭਲਿਆਂ ਦਾ ਜਿਹੜਾ ਪੁੱਤ ਪੋਤਾ ਸੀ, ਖਾਣਾ ਪੀਣਾ ਵੀ ਛੱਡਤਾ, ਪਹਿਨਣਾ ਵੀ ਛੱਡਤਾ ਤੇ ਨਾਲ ਕੀ ਹੈ, ਮਰਦਾਨੇ ਡੂਮ ਨੂੰ ਲੈ ਕੇ ਜਿਹੜੇ ਹਿੰਦੂ ਤੇ ਮੁਸਲਮਾਨ ਉਸ ਸਮੇਂ ਦੇ ਪ੍ਰਮੁੱਖ ਧਰਮ ਸੀ ਉਹਨਾਂ ਤੋਂ ਅਲੱਗ ਚੱਲਣ ਲੱਗ ਗਏ ਤੇ ਕਰਤਾਰ ਦੇ ਗੁਣ ਗਾਉਣ ਲੱਗ ਗਏ, ਤਾਂ ਲੋਕਾਂ ਨੇ ਉਹਨਾਂ ਨੂੰ ਕੀ ਹੈ, ਕੁਰਾਹੀਆ ਕਹਿ ਦਿੱਤਾ, ਕਹਿਤਾ। ਜਿਹੜਾ ਕੁਰਾਹੀਆ ਕੌਣ ਹੁੰਦਾ? ਜਿਹੜਾ ਇਹ ਕੁਰਾਹੇ ਪੈ ਜੇ, ਗਲਤ ਰਾਹ ਤੇ ਪੈ ਜੇ, ਕਹਿ ਨਹੀਂ ਦਿੰਦੇ ਆਪਾਂ ਫਲਾਨਾ ਤਾਂ ਕੁਰਾਹੇ ਪੈ ਗਿਆ। ਤਾਂ ਉਹਨਾਂ ਨੇ ਵੀ ਇਹ ਕੀ ਆ, ਲੋਕਾਂ ਨੇ, ਉਸ ਸਮੇਂ ਦੇ ਲੋਕਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਕੁਰਾਹੀਆ ਕਹਿਣਾ ਸ਼ੁਰੂ ਕਰਤਾ। ਦੂਜੇ ਪਾਸੇ ਅਕਾਲ ਪੁਰਖ ਦੀ ਮਹਿਮਾ ਵਿੱਚ ਨਿੱਤ ਨਵਾਂ ਸ਼ਬਦ ਗਾਉਣ ਵਾਲੇ ਗੁਰੂ ਜੀ ਨੇ ਮਰਦਾਨੇ ਨੂੰ ਬੀਬੀ ਨਾਨਕੀ ਤੋਂ ਪੈਸੇ ਲੈ ਕੇ ਵਧੀਆ ਸਾਜ਼ ਲਿਆਉਣ ਲਈ ਕਿਹਾ। ਸਾਜ਼ ਹੁੰਦਾ ਕੋਈ ਮਿਊਜ਼ੀਕਲ ਇੰਸਟਰੂਮੈਂਟ, ਜਿਹਦੇ ਨਾਲ ਕੋਈ ਆਵਾਜ਼ ਸੋਹਣੀ ਸੁਰੀਲੀ ਨਿਕਲਦੀ ਹੋਵੇ। ਮਰਦਾਨੇ ਦੇ ਪੁੱਛਣ ਤੇ ਉਹਨਾਂ ਨੇ ਰਬਾਬ ਨੂੰ ਸਭ ਤੋਂ ਵਧੀਆ ਸਾਜ਼ ਕਿਹਾ। ਮਰਦਾਨਾ ਬੀਬੀ ਜੀ ਕੋਲ ਗਿਆ ਤੇ ਉਹਨਾਂ ਪਾਸੋਂ ਪੈਸਿਆਂ ਦਾ ਭਰੋਸਾ ਲੈ ਕੇ ਗਲੀਆਂ ਵਿੱਚ ਤੁਰ ਫਿਰ ਕੇ ਰਬਾਬ ਲੱਭਣ ਲੱਗ ਪਿਆ। ਪਰ ਕੁਝ ਲੋਕ ਉਸ ਨੂੰ ਕੁਰਾਹੀਏ ਦਾ ਡੂਮ ਕਹਿ ਕੇ ਮਖੌਲ ਉਡਾਉਣ ਲੱਗੇ ਵੀ ਇਹ ਤਾਂ ਕੁਰਾਹੀਏ ਦਾ ਡੂਮ ਹੈ, ਉਹਦਾ ਮਜ਼ਾਕ ਉਡਾਉਣ ਲੱਗ ਗਏ ਲੋਕ। ਕੁਝ ਨੇ ਉਸ ਉੱਪਰ ਮਿੱਟੀ ਸੁੱਟੀ ਅਤੇ ਬੁਰਾ ਸਲੂਕ ਕੀਤਾ। ਤੰਗ ਆ ਕੇ ਮਰਦਾਨੇ ਨੇ ਵਾਪਸ ਗੁਰੂ ਜੀ ਕੋਲ ਜਾ ਕੇ ਸਾਰੀ ਗੱਲ ਦੱਸੀ। ਗੁਰੂ ਜੀ ਨੇ ਉਸ ਨੂੰ ਲੋਕਾਂ ਵੱਲੋਂ ਬੇਪਰਵਾਹ ਰਹਿਣ ਲਈ ਕਿਹਾ। ਕੁਝ ਦਿਨਾਂ ਮਗਰੋਂ ਗੁਰੂ ਜੀ ਦੇ ਹੁਕਮ ਅਨੁਸਾਰ ਮਰਦਾਨਾ ਬੀਬੀ ਨਾਨਕੀ ਜੀ ਪਾਸੋਂ 7 ਰੁਪਏ ਲੈ ਕੇ ਦੁਆਬੇ ਦੇ ਇੱਕ ਜੱਟਾਂ ਦੇ ਪਿੰਡ ਵਿੱਚ ਰਹਿੰਦੇ ਫਰਹਿੰਦੇ ਨਾਮ ਦੇ ਰਬਾਬੀ ਦਾ ਨਾਮ ਕੀ ਸੀ? ਜਿਹੜਾ ਰਬਾਬ ਬਣਾਉਂਦਾ ਸੀ ਉਹਦਾ ਨਾਮ ਸੀ ਫਰਹਿੰਦੇ, ਫਰਹਿੰਦਾ ਨਾਮ ਸੀ ਉਹਦਾ। ਫਰਹਿੰਦੇ ਨਾਮ ਦੇ ਰਬਾਬੀ ਕੋਲ ਰਬਾਬ ਲੈਣ ਚਲਾ ਗਿਆ। ਜਦੋਂ 3 ਦਿਨ ਖੁਆਰ ਹੋਣ ਮਗਰੋਂ ਵਾਪਸ ਮੁੜਨ ਲੱਗਾ ਤਾਂ ਉਸ ਦਾ ਫਰਹਿੰਦੇ ਨਾਲ ਮੇਲ ਹੋਇਆ। 3 ਦਿਨਾਂ ਬਾਅਦ ਧੱਕੇ ਖਾਣ ਤੋਂ ਬਾਅਦ, ਐਂ ਕਹਿ ਲਓ ਵੀ ਘੁੰਮਣ ਫਿਰਨ ਤੋਂ, ਮਤਲਬ ਵੀ ਖੁਆਰ ਹੋਣ ਤੋਂ ਬਾਅਦ, ਘੁੰਮਣ ਤੋਂ ਬਾਅਦ ਉਹਨੂੰ ਕੀ ਹੈ, ਫਰਹਿੰਦਾ ਨਾਮ ਦਾ ਜਿਹੜਾ ਰਬਾਬੀ ਸੀ ਉਹ ਮਿਲ ਗਿਆ ਮਰਦਾਨੇ ਨੂੰ। ਮਰਦਾਨੇ ਤੋਂ ਗੁਰੂ ਜੀ ਦੇ ਮੁਖੋਂ ਗਾਈ ਜਾਣ ਵਾਲੀ ਅੰਗਮੀ ਬਾਣੀ ਸੁਣ ਕੇ ਫਰਹਿੰਦੇ ਨੇ ਰਬਾਬ ਮਰਦਾਨੇ ਨੂੰ ਦਿੰਦਿਆਂ ਕੀਮਤ ਦੇ 7 ਰੁਪਏ ਵੀ ਨਾ ਲਏ। ਜਦੋਂ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸੀ, ਜਦੋਂ ਮਰਦਾਨੇ ਨੇ ਉਹਨੂੰ ਸੁਣਾਈ ਰਬਾਬੀ ਫਰਹਿੰਦੇ ਨੂੰ, ਤਾਂ ਉਹਨੇ ਕੀ ਹੈ, ਜਿਹੜੀ ਰਬਾਬ ਦੇ ਪੈਸੇ ਸੀ 7 ਰੁਪਏ, ਉਹ ਵੀ ਨਹੀਂ ਲਏ, ਉਹ ਵੀ ਮੁਫਤ ਦੇ ਵਿੱਚ ਦੇਤੀ।
ਤੇ ਗੁਰੂ ਜੀ ਨਾਲ ਗੁਰੂ ਜੀ ਦਾ ਕੋਈ ਪੁਰਾਣਾ ਸੰਬੰਧ ਦੱਸਿਆ। ਤਾਂ ਉਹਨੇ ਇਹ ਵੀ ਦੱਸਿਆ ਵੀ ਜਿਹੜਾ ਰਬਾਬ ਹੈ, ਇਹ ਰਬਾਬ ਨਾਲ ਗੁਰੂ ਨਾਨਕ ਦੇਵ ਜੀ ਦਾ ਕੋਈ ਪੁਰਾਣਾ ਸੰਬੰਧ ਹੈ, ਕੋਈ ਰਿਸ਼ਤਾ ਹੈ। ਦਰਸ਼ਨਾਂ ਦੀ ਇੱਛਾ ਪੈਦਾ ਹੋਣ ਕਾਰਨ ਉਹ ਵੀ ਮਰਦਾਨੇ ਨਾਲ ਗੁਰੂ ਜੀ ਕੋਲ ਪੁੱਜਾ। ਉਹ ਕਹਿੰਦਾ ਵੀ ਮੈਂ ਵੀ ਗੁਰੂ ਨਾਨਕ ਦੇਵ ਜੀ ਨੂੰ ਦੇਖਣਾ, ਉਹਨਾਂ ਦੇ ਦਰਸ਼ਨ ਕਰਨੇ ਨੇ। ਤਾਂ ਉਹ ਮਰਦਾਨੇ ਦੇ ਨਾਲ ਕੀ ਹੈ, ਤੁਰ ਪਿਆ ਗੁਰੂ ਜੀ ਦੇ ਦਰਸ਼ਨ ਕਰਨ। ਕਰਤਾਰ ਬਾਰੇ ਗੱਲਾਂ ਕਰਨ ਮਗਰੋਂ ਫਰਹਿੰਦਾ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ। ਕੁਝ ਦਿਨਾਂ ਮਗਰੋਂ ਉਸ ਦੇ ਚਲੇ ਜਾਣ ਤੇ ਮਰਦਾਨਾ ਰਬਾਬ ਸੁਰ ਕਰਨ ਲੱਗਿਆ। ਸੁਰ ਕਰਨ ਲੱਗਿਆ ਮਤਲਬ ਵੀ ਉਹਨੂੰ ਠੀਕ ਕਰਨ ਲੱਗਿਆ ਵੀ ਸਹੀ ਢੰਗ ਨਾਲ ਉਹਦਾ ਕੀ ਆ, ਸੁਰ ਬਣ ਜੇ। ਸੁਰ ਹੁੰਦਾ ਆਵਾਜ਼, ਸੁਰੀਲੀ ਆਵਾਜ਼ ਆਵੇ, ਪਰ ਉਹ ਬੇਸੁਰੀ ਹੁੰਦੀ ਜਾਵੇ, ਮਤਲਬ ਵੀ ਉਹਦਾ ਕੋਈ ਸੁਰ ਨਹੀਂ ਬਣ ਰਿਹਾ ਸੀ, ਆਵਾਜ਼ ਖਰਾਬ ਆਉਂਦੀ ਸੀ ਉਹਦੇ ਵਿੱਚੋਂ। ਜਦੋਂ ਗੁਰੂ ਜੀ ਦੁਆਰਾ ਉਸ ਨੂੰ ਰਬਾਬ ਵਜਾਉਣ ਲਈ ਕਿਹਾ ਤਾਂ ਉਸਨੇ ਕਿਹਾ ਕਿ ਉਹ ਠੀਕ ਕਰ ਲਵੇ ਤਾਂ ਜੋ ਚੰਗਾ ਠਾਠ ਬਣ ਜਾਵੇ। ਠਾਠ ਹੁੰਦਾ ਵੀ ਇੱਕ ਚੰਗੀ ਧੁਨ ਬਣ ਜੇ, ਇੱਕ ਚੰਗੀ ਆਵਾਜ਼ ਬਣ ਜੇ ਜਿਹੜੀ ਮਿੱਠੀ ਹੋਵੇ, ਸੁਰੀਲੀ ਹੋਵੇ। ਤਾਂ ਗੁਰੂ ਜੀ ਨੇ ਕਿਹਾ ਕਿ ਉਸ ਦਾ ਕੰਮ ਰਬਾਬ ਵਜਾਉਣਾ ਹੈ, ਠਾਠ ਕਰਨ ਵਾਲਾ ਕੀ ਹੈ, ਕਰਤਾਰ ਹੈ। ਧੁਨ ਬਣਾਉਣ ਵਾਲਾ, ਮਿੱਠੀ ਆਵਾਜ਼ ਬਣਾਉਣ ਵਾਲਾ, ਸੁਰੀਲੀ ਆਵਾਜ਼ ਕੱਢਣ ਵਾਲਾ ਕੀ ਹੈ, ਕਰਤਾਰ ਹੈ। ਇਹ ਸੁਣ ਕੇ ਜਦੋਂ ਮਰਦਾਨੇ ਨੇ ਰਬਾਬ ਵਜਾਈ ਤਾਂ ਮਿਰਗਾਂ ਨੂੰ ਮਸਤ ਕਰਨ ਵਾਲਾ ਠਾਰ ਨਿਕਲ ਆਇਆ। ਮਤਲਬ ਵੀ ਇਹੋ ਜਿਹੀ ਆਵਾਜ਼ ਨਿਕਲੀ, ਇਹੋ ਜਿਹੀ ਧੁਨ ਨਿਕਲੀ ਕਿ ਜਦੋਂ ਮਰਦਾਨੇ ਨੇ ਰਬਾਬ ਵਜਾਈ ਕਿ ਮਿਰਗਾਂ ਦੇ ਵੀ ਕੰਨ ਖੜੇ ਹੋ ਜਾਣ, ਵੀ ਸਭ ਨੂੰ ਚੰਗਾ ਲੱਗੇ, ਵੀ ਬਹੁਤ ਸੋਹਣਾ ਠਾਠ ਹੈ ਜਿਹੜਾ, ਬਹੁਤ ਸੋਹਣੀ ਆਵਾਜ਼ ਨਿਕਲ ਆਈ। ਤੇ ਗੁਰੂ ਜੀ ਨੂੰ ਜਿਹੜੀ ਅੰਗਮ ਬਾਣੀ ਆਈ, ਮਰਦਾਨੇ ਨੇ ਉਹ ਵੀ ਉਸ ਮਧੁਰ ਸੁਰ ਨਾਲ ਗਾਈ। ਤੇ ਜਿਹੜੇ ਗੁਰੂ ਨਾਨਕ ਦੇਵ ਜੀ ਬਾਣੀ ਗਾ ਰਹੇ ਸੀ, ਉਹ ਵੀ ਕੀ ਹੈ, ਮਰਦਾਨੇ ਨੇ ਨਾਲ ਨਾਲ ਗਾਈ ਸੀ। ਤਾਂ ਵਿਦਿਆਰਥੀਓ, ਇਹ ਸੀ ਸਾਡਾ ਰਬਾਬ ਮੰਗਉਣ ਦਾ ਵਿਰਤਾਂਤ ਦਾ ਸਾਰ, ਜੋ ਕਿ ਗਿਆਨੀ ਦਿੱਤ ਸਿੰਘ ਦੁਆਰਾ ਕੀ ਹੈ, ਲਿਖਿਆ ਗਿਆ। ਮੈਨੂੰ ਉਮੀਦ ਹੈ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਊਗਾ।